ਸਾਡੇ ਦੇਸ਼ ਦੇ ਵਿੱਚ ਭਾਵੇਂ ਲੱਖਾਂ ਹੀ ਲੋਕ ਹੋਣਗੇ ਜਿਨ੍ਹਾਂ ਦੇ ਕੋਲ ਅੱਜ ਦੀ ਘੜੀ ਵੀ ਰਹਿਣ ਲਈ ਆਪਣਾ ਚੰਗਾ ਘਰ ਨਹੀਂ, ਜੋ ਬਹੁਤ ਗਰੀਬ ਨੇ, ਪਰ ਕੁਝ ਲੋਕਾਂ ਦੇ ਹਾਲਾਤ ਅਜਿਹੇ ਹੁੰਦੇ ਨੇ ਜਿਨ੍ਹਾਂ ਨੂੰ ਵੇਖ ਕੇ ਆਪ ਮੁਹਾਰੇ ਹੀ ਅੱਖਾਂ ਭਰ ਆਉਂਦੀਆਂ ਨੇ। ਟੀਵੀ ਸਕਰੀਨ ਤੇ ਚੱਲ ਰਹੀਆਂ ਇਹ ਤਸਵੀਰਾਂ ਹੀ ਵੇਖ ਲਓ। ਘਰ ਦੇ ਅਜਿਹੇ ਹਾਲਾਤ ਨੇ ਕਿ ਹਰ ਕੋਈ ਵੇਖ ਕੇ ਹੈਰਾਨ ਹੁੰਦਾ ਹੈ ਤੇ ਪ੍ਰਮਾਤਮਾ ਤੋਂ ਪਰਿਵਾਰ ਦੀ ਮਦਦ ਲਈ ਅਰਦਾਸ ਕਰਦਾ ਹੈ। ਤਸਵੀਰਾਂ ਦੇ ਵਿੱਚ ਨਜ਼ਰ ਆ ਰਹੀ ਹਰਨਾਮ ਕੌਰ, ਜਿਸ ਦੀ ਇੱਕ ਹਾਦਸੇ ਨੇ ਜ਼ਿੰਦਗੀ ਬਦਲ ਦਿੱਤੀ, ਜਿਸ ਤੋਂ ਬਾਅਦ ਉਸ ਦੀ ਲੱਤ ਕੱਟਣੀ ਪਈ ਤੇ ਹੁਣ ਉਹਨਾਂ ਦੇ ਇੱਕ ਆਰਟੀਫੀਸ਼ੀਅਲ ਲੱਤ ਲਗਾਈ ਗਈ ਹੈ, ਪਰ ਪਰਿਵਾਰ ਦੇ ਹਾਲਾਤ ਬਹੁਤ ਬੁਰੇ ਨੇ। ਹਰਨਾਮ ਕੌਰ ਖੁਦ ਕੰਮ ਨਹੀਂ ਕਰ ਸਕਦੇ। ਉਹਨਾਂ ਦੇ ਪਤੀ ਜੋ ਕਿ ਸ਼ੂਗਰ ਦੇ ਮਰੀਜ਼ ਨੇ ਅਤੇ ਅੱਖਾਂ ਤੋਂ ਉਹਨਾਂ ਨੂੰ ਘੱਟ ਵਿਖਾਈ ਦਿੰਦਾ ਹੈ, ਉਹ ਵੀ ਕਈ ਸਾਲਾਂ ਤੋਂ ਮੰਜੇ ਤੇ ਪਏ ਨੇ। ਗਰੀਬ ਜੋੜੇ ਵੱਲੋਂ ਇੱਕ ਬੱਚਾ ਗੋਦ ਲਿਆ ਗਿਆ ਸੀ ਜਿਸ ਦੀ ਉਮਰ ਤੇਰਾਂ ਸਾਲ ਹੈ। ਉਹ ਮਜ਼ਦੂਰੀ ਕਰਕੇ ਪਰਿਵਾਰ ਦਾ ਪਾਲਣ ਪੋਸ਼ਣ ਕਰਦਾ ਹੈ।
ਬੇਟਾ, ਐਕਸੀਡੈਂਟ ਹੋ ਗਿਆ, ਲੱਤ ਕੱਟੀ ਗਈ, ਕਮਾਉਣ ਵਾਲਾ ਹੈ ਨਹੀਂ।
ਹੂੰ।
ਜਿਹੜੇ ਘਰ ਵਾਲਾ ਉਹਨੂੰ ਸ਼ੂਗਰ ਹੋਈ ਪਈ ਏ, ਆਪ ਦੀ ਦਵਾਈ ਚੱਲੀ ਜਾਂਦੀ ਹੈ ਬੇਟਾ।
ਹੂੰ।
ਮਹੀਨੇ ਦਾ ਪੰਦਰਾਂ ਸੌ, ਹਜ਼ਾਰ, ਬਾਰਾਂ ਸੌ ਦੀ ਕਦੇ ਉਹਦੀ ਦਵਾਈ ਮਿਲਦੀ, ਕਦੇ ਆਪ ਦੀ ਮਿਲਦੀ ਏ।
ਹੂੰ।
ਬਹੁਤ ਔਖਾ ਗੁਜ਼ਾਰਾ ਹੈ। ਬੱਚਾ ਗੋਦ ਲਿਆ ਵਾ ਇੱਕ, ਉਹ ਲੱਗਾ ਵੇ ਵਿਚਾਰਾ ਦੁਕਾਨ ਤੇ, ਲਿਆ ਦਿੰਦਾ, ਉਸੇ ਨਾਲ ਗੁਜ਼ਾਰਾ ਕੀਤੀ ਜਾਂਦੇ, ਬਸ ਟਾਈਮ ਪਾਸ ਹੋਈ ਜਾਂਦੇ।
ਹੂੰ। ਹੂੰ ਕਿੰਨੇ ਪੈਸੇ ਲਿਆਉਂਦਾ?
ਬਸ ਇਹੋ ਹਜ਼ਾਰ ਕੁ ਰੁਪਈਆ, ਪੰਦਰਾਂ ਸੌ ਦੇ ਦਿੰਦੇ ਆ ਤੇ ਉਹਦਾ ਗੁਜ਼ਾਰਾ ਕੀਤੀ ਜਾਂਦੇ।
ਕਿੰਨੇ ਸਾਲ ਦਾ ਬੱਚਾ?
ਬੱਚਾ ਹੈ ਬਾਰਾਂ ਤੇਰਾਂ ਕੁ ਸਾਲਾਂ ਦਾ ਬੇਟਾ, ਦੋਹਤਾ ਹੈ, ਰੱਖਾ ਵੇ ਗੋਦ ਵਿੱਚ।
ਹੂੰ ਅੱਛਾ, ਤੇ ਤੁਸੀਂ ਉਹਨੂੰ ਪੜ੍ਹਾਇਆ ਨਹੀਂ, ਸਕੂਲ ਨਹੀਂ ਭੇਜਿਆ? ਸਕੂਲ ਪੜ੍ਹਾਈ ਕਰਾਓ ਤੁਸੀਂ ਦੁਕਾਨ ਤੇ।
ਨਹੀਂ ਬੇਟਾ, ਪਹੁੰਚ ਨਹੀਂ ਹੈਗੀ ਸੀ, ਪਹੁੰਚ ਨਹੀਂ ਹੈ, ਨਹੀਂ ਪੜ੍ਹਾ ਸਕਦੇ, ਨਹੀਂ ਟੁਰ ਫਿਰ ਸਕਦੇ ਸੀ ਉਦੋਂ। ਹੁਣ ਲੱਤ ਲਵਾਈ ਨੂੰ ਕੋਈ ਦਸ ਕੁ ਮਹੀਨਾ ਹੋਇਆ ਜੇ ਲਵਾ ਕੇ ਆਏ ਹੈ। ਹੁਣ ਦੇਖੋ ਬੇਟਾ ਆਗਾ ਟੁਰ ਸਕਣਾ ਕਿ ਨਹੀਂ ਟੁਰ ਸਕਣਾ। ਕੰਮ ਕਾਰ ਜਿਹੜਾ ਕਰਨ ਵਾਲਾ ਸੀ ਉਹ ਮੰਜੇ ਤੇ ਪਿਆ, ਦੇਖ ਲਓ ਤੁਸੀਂ, ਆਪ ਦੇ ਸਾਹਮਣੇ ਹੀ ਪੜੇ ਨੇ।
ਹੂੰ।
ਹੁਣ ਦੇਖੋ ਗੁਜ਼ਾਰਾ ਕੈਸੇ ਹੋ ਸਕਦਾ ਹੈ। ਅੱਗੇ ਦੀ ਪਰਮਾਤਮਾ ਨੂੰ ਪਤਾ ਹੈ, ਜੋ ਗੁਜ਼ਾਰਾ ਹੋਵੇ ਤਾਂ ਉਸੇ ਤਰ੍ਹਾਂ ਕੀਤੀ ਜਾਵਾਂਗੇ। ਹੁਣ ਬੱਚਾ ਅਜੇ ਛੋਟਾ ਹੈ, ਵੇਖੋ ਪੁੱਛਿਆ ਜਾਵੇ ਭਾਵੇਂ ਆਂਢ ਗੁਆਂਢ ਤੋਂ, ਦੁਕਾਨ ਤੇ ਲੱਗਾ ਵੇ, ਸ਼ਾਮ ਨੂੰ ਮਾੜਾ ਮੋਟਾ ਸਬਜ਼ੀ ਭਾਜੀ ਲੈ ਆਉਂਦੇ ਤੇ ਖਾ ਪੀ ਦੇ ਤੇ ਬੈਠੇ ਰਹੀਦਾ।
ਜਲਾਲਾਬਾਦ ਦੇ ਸ਼ਹੀਦ ਭਗਤ ਸਿੰਘ ਕਲੋਨੀ ਦੇ ਵਿੱਚ ਰਹਿਣ ਵਾਲੇ ਇਸ ਪਰਿਵਾਰ ਅੱਗੇ ਵੱਡੀਆਂ ਆਰਥਿਕ ਚੁਣੌਤੀਆਂ ਨੇ। ਹਰਨਾਮ ਕੌਰ ਦਾ ਇਲਾਜ ਵੀ ਚੱਲਦਾ ਹੈ, ਜਿਸ ਦੇ ਉੱਤੇ ਹਰ ਮਹੀਨੇ ਦੋ ਤੋਂ ਤਿੰਨ ਹਜ਼ਾਰ ਰੁਪਏ ਖਰਚਾ ਆਉਂਦਾ ਹੈ। ਜੇ ਤੁਸੀਂ ਪਰਿਵਾਰ ਦੇ ਲਈ ਕਿਸੇ ਵੀ ਤਰ੍ਹਾਂ ਦੀ ਮਦਦ ਕਰਨਾ ਚਾਹੁੰਦੇ ਹੋ ਤਾਂ ਟੀਵੀ ਸਕਰੀਨ ਤੇ ਚੱਲ ਰਹੇ ਨੰਬਰ ਤੇ ਸੰਪਰਕ ਕਰੋ। ਕਹਿੰਦੇ ਨੇ ਕਿ ਬੂੰਦ ਬੂੰਦ ਨਾਲ ਹੀ ਸਾਗਰ ਭਰਦਾ ਹੈ। ਜੇ ਇਸ ਪਰਿਵਾਰ ਦੀ ਥੋੜ੍ਹੀ ਥੋੜ੍ਹੀ ਮਦਦ ਕੀਤੀ ਜਾਵੇ ਤਾਂ ਉਹਨਾਂ ਦੇ ਹਾਲਾਤ ਸੁਧਰ ਸਕਦੇ ਨੇ। ਜਲਾਲਾਬਾਦ ਤੋਂ ਅਰਵਿੰਦਰਪਾਲ ਤਨੇਜਾ ਦੀ ਰਿਪੋਰਟ, Living India News. ਸਾਡੇ ਦੇਸ਼ ਦੇ ਵਿੱਚ ਭਾਵੇਂ ਲੱਖਾਂ ਹੀ ਲੋਕ ਹੋਣਗੇ ਜਿਨ੍ਹਾਂ ਦੇ ਕੋਲ ਅੱਜ ਦੀ ਘੜੀ ਵੀ ਰਹਿਣ ਲਈ ਆਪਣਾ ਚੰਗਾ ਘਰ ਨਹੀਂ, ਜੋ ਬਹੁਤ ਗਰੀਬ ਨੇ, ਪਰ ਕੁਝ ਲੋਕਾਂ ਦੇ ਹਾਲਾਤ ਅਜਿਹੇ ਹੁੰਦੇ ਨੇ ਜਿਨ੍ਹਾਂ ਨੂੰ ਵੇਖ ਕੇ ਆਪ ਮੁਹਾਰੇ ਹੀ ਅੱਖਾਂ ਭਰ ਆਉਂਦੀਆਂ ਨੇ। ਟੀਵੀ ਸਕਰੀਨ ਤੇ ਚੱਲ ਰਹੀਆਂ ਇਹ ਤਸਵੀਰਾਂ ਹੀ ਵੇਖ ਲਓ। ਘਰ ਦੇ ਅਜਿਹੇ ਹਾਲਾਤ ਨੇ ਕਿ ਹਰ ਕੋਈ ਵੇਖ ਕੇ ਹੈਰਾਨ ਹੁੰਦਾ ਹੈ ਤੇ ਪ੍ਰਮਾਤਮਾ ਤੋਂ ਪਰਿਵਾਰ ਦੀ ਮਦਦ ਲਈ ਅਰਦਾਸ ਕਰਦਾ ਹੈ। ਤਸਵੀਰਾਂ ਦੇ ਵਿੱਚ ਨਜ਼ਰ ਆ ਰਹੀ ਹਰਨਾਮ ਕੌਰ, ਜਿਸ ਦੀ ਇੱਕ ਹਾਦਸੇ ਨੇ ਜ਼ਿੰਦਗੀ ਬਦਲ ਦਿੱਤੀ, ਜਿਸ ਤੋਂ ਬਾਅਦ ਉਸ ਦੀ ਲੱਤ ਕੱਟਣੀ ਪਈ ਤੇ ਹੁਣ ਉਹਨਾਂ ਦੇ ਇੱਕ ਆਰਟੀਫੀਸ਼ੀਅਲ ਲੱਤ ਲਗਾਈ ਗਈ ਹੈ, ਪਰ ਪਰਿਵਾਰ ਦੇ ਹਾਲਾਤ ਬਹੁਤ ਬੁਰੇ ਨੇ। ਹਰਨਾਮ ਕੌਰ ਖੁਦ ਕੰਮ ਨਹੀਂ ਕਰ ਸਕਦੇ।
ਉਹਨਾਂ ਦੇ ਪਤੀ ਜੋ ਕਿ ਸ਼ੂਗਰ ਦੇ ਮਰੀਜ਼ ਨੇ ਅਤੇ ਅੱਖਾਂ ਤੋਂ ਉਹਨਾਂ ਨੂੰ ਘੱਟ ਵਿਖਾਈ ਦਿੰਦਾ ਹੈ, ਉਹ ਵੀ ਕਈ ਸਾਲਾਂ ਤੋਂ ਮੰਜੇ ਤੇ ਪਏ ਨੇ। ਗਰੀਬ ਜੋੜੇ ਵੱਲੋਂ ਇੱਕ ਬੱਚਾ ਗੋਦ ਲਿਆ ਗਿਆ ਸੀ ਜਿਸ ਦੀ ਉਮਰ ਤੇਰਾਂ ਸਾਲ ਹੈ। ਉਹ ਮਜ਼ਦੂਰੀ ਕਰਕੇ ਪਰਿਵਾਰ ਦਾ ਪਾਲਣ ਪੋਸ਼ਣ ਕਰਦਾ ਹੈ।
ਬੇਟਾ, ਐਕਸੀਡੈਂਟ ਹੋ ਗਿਆ, ਲੱਤ ਕੱਟੀ ਗਈ, ਕਮਾਉਣ ਵਾਲਾ ਹੈ ਨਹੀਂ।
ਹੂੰ।
ਜਿਹੜੇ ਘਰ ਵਾਲਾ ਉਹਨੂੰ ਸ਼ੂਗਰ ਹੋਈ ਪਈ ਏ, ਆਪ ਦੀ ਦਵਾਈ ਚੱਲੀ ਜਾਂਦੀ ਹੈ ਬੇਟਾ।
ਹੂੰ।
ਮਹੀਨੇ ਦਾ ਪੰਦਰਾਂ ਸੌ, ਹਜ਼ਾਰ, ਬਾਰਾਂ ਸੌ ਦੀ ਕਦੇ ਉਹਦੀ ਦਵਾਈ ਮਿਲਦੀ, ਕਦੇ ਆਪ ਦੀ ਮਿਲਦੀ ਏ।
ਹੂੰ।
ਬਹੁਤ ਔਖਾ ਗੁਜ਼ਾਰਾ ਹੈ। ਬੱਚਾ ਗੋਦ ਲਿਆ ਵਾ ਇੱਕ, ਉਹ ਲੱਗਾ ਵੇ ਵਿਚਾਰਾ ਦੁਕਾਨ ਤੇ, ਲਿਆ ਦਿੰਦਾ, ਉਸੇ ਨਾਲ ਗੁਜ਼ਾਰਾ ਕੀਤੀ ਜਾਂਦੇ, ਬਸ ਟਾਈਮ ਪਾਸ ਹੋਈ ਜਾਂਦੇ।
ਹੂੰ। ਹੂੰ ਕਿੰਨੇ ਪੈਸੇ ਲਿਆਉਂਦਾ?
ਬਸ ਇਹੋ ਹਜ਼ਾਰ ਕੁ ਰੁਪਈਆ, ਪੰਦਰਾਂ ਸੌ ਦੇ ਦਿੰਦੇ ਆ ਤੇ ਉਹਦਾ ਗੁਜ਼ਾਰਾ ਕੀਤੀ ਜਾਂਦੇ।
ਕਿੰਨੇ ਸਾਲ ਦਾ ਬੱਚਾ?
ਬੱਚਾ ਹੈ ਬਾਰਾਂ ਤੇਰਾਂ ਕੁ ਸਾਲਾਂ ਦਾ ਬੇਟਾ, ਦੋਹਤਾ ਹੈ, ਰੱਖਾ ਹੋਇਆ ਗੋਦ ਵਿੱਚ।
ਹੂੰ ਅੱਛਾ, ਤੇ ਤੁਸੀਂ ਉਹਨੂੰ ਪੜ੍ਹਾਇਆ ਨਹੀਂ, ਸਕੂਲ ਨਹੀਂ ਭੇਜਿਆ? ਸਕੂਲ ਪੜ੍ਹਾਈ ਕਰਾਓ ਤੁਸੀਂ ਦੁਕਾਨ ਤੇ।
ਨਹੀਂ ਬੇਟਾ, ਪਹੁੰਚ ਨਹੀਂ ਹੈਗੀ ਸੀ, ਪਹੁੰਚ ਨਹੀਂ ਹੈ, ਨਹੀਂ ਪੜ੍ਹਾ ਸਕਦੇ, ਨਹੀਂ ਟੁਰ ਫਿਰ ਸਕਦੇ ਸੀ ਉਦੋਂ। ਹੁਣ ਲੱਤ ਲਵਾਈ ਨੂੰ ਕੋਈ ਦਸ ਕੁ ਮਹੀਨਾ ਹੋਇਆ ਜੇ ਲਵਾ ਕੇ ਆਏ ਹੈ। ਹੁਣ ਦੇਖੋ ਬੇਟਾ ਆਗਾ ਟੁਰ ਸਕਣਾ ਹੈ ਕਿ ਨਹੀਂ ਟੁਰ ਸਕਣਾ ਹੈ। ਕੰਮ ਕਾਰ ਜਿਹੜਾ ਕਰਨ ਵਾਲਾ ਸੀ ਉਹ ਮੰਜੇ ਤੇ ਪਿਆ, ਦੇਖ ਲਓ ਤੁਸੀਂ, ਆਪ ਦੇ ਸਾਹਮਣੇ ਹੀ ਪੜੇ ਨੇ।
ਹੂੰ।
ਹੁਣ ਦੇਖੋ ਗੁਜ਼ਾਰਾ ਕੈਸੇ ਹੋ ਸਕਦਾ ਹੈ। ਅੱਗੇ ਦੀ ਪਰਮਾਤਮਾ ਨੂੰ ਪਤਾ ਹੈ, ਜੋ ਗੁਜ਼ਾਰਾ ਹੋਵੇ ਤਾਂ ਉਸੇ ਤਰ੍ਹਾਂ ਕੀਤੀ ਜਾਵਾਂਗੇ। ਹੁਣ ਬੱਚਾ ਅਜੇ ਛੋਟਾ ਹੈ, ਵੇਖੋ ਪੁੱਛਿਆ ਜਾਵੇ ਭਾਵੇਂ ਆਂਢ ਗੁਆਂਢ ਤੋਂ, ਦੁਕਾਨ ਤੇ ਲੱਗਾ ਵੇ, ਸ਼ਾਮ ਨੂੰ ਮਾੜਾ ਮੋਟਾ ਸਬਜ਼ੀ ਭਾਜੀ ਲੈ ਆਉਂਦਾ ਤੇ ਖਾ ਪੀ ਦੇ ਤੇ ਬੈਠੇ ਰਹੀਦਾ।
ਜਲਾਲਾਬਾਦ ਦੇ ਸ਼ਹੀਦ ਭਗਤ ਸਿੰਘ ਕਲੋਨੀ ਦੇ ਵਿੱਚ ਰਹਿਣ ਵਾਲੇ ਇਸ ਪਰਿਵਾਰ ਅੱਗੇ ਵੱਡੀਆਂ ਆਰਥਿਕ ਚੁਣੌਤੀਆਂ ਨੇ। ਹਰਨਾਮ ਕੌਰ ਦਾ ਇਲਾਜ ਵੀ ਚੱਲਦਾ ਹੈ, ਜਿਸ ਦੇ ਉੱਤੇ ਹਰ ਮਹੀਨੇ ਦੋ ਤੋਂ ਤਿੰਨ ਹਜ਼ਾਰ ਰੁਪਏ ਖਰਚਾ ਆਉਂਦਾ ਹੈ। ਜੇ ਤੁਸੀਂ ਪਰਿਵਾਰ ਦੇ ਲਈ ਕਿਸੇ ਵੀ ਤਰ੍ਹਾਂ ਦੀ ਮਦਦ ਕਰਨਾ ਚਾਹੁੰਦੇ ਹੋ ਤਾਂ ਟੀਵੀ ਸਕਰੀਨ ਤੇ ਚੱਲ ਰਹੇ ਨੰਬਰ ਤੇ ਸੰਪਰਕ ਕਰੋ। ਕਹਿੰਦੇ ਨੇ ਕਿ ਬੂੰਦ-ਬੂੰਦ ਨਾਲ ਹੀ ਸਾਗਰ ਭਰਦਾ ਹੈ। ਜੇ ਇਸ ਪਰਿਵਾਰ ਦੀ ਥੋੜ੍ਹੀ-ਥੋੜ੍ਹੀ ਮਦਦ ਕੀਤੀ ਜਾਵੇ ਤਾਂ ਉਹਨਾਂ ਦੇ ਹਾਲਾਤ ਸੁਧਰ ਸਕਦੇ ਨੇ। ਜਲਾਲਾਬਾਦ ਤੋਂ ਅਰਵਿੰਦਰਪਾਲ ਤਨੇਜਾ ਦੀ ਰਿਪੋਰਟ, Living India News.